ਉਹ ਧੰਨਵਾਦ ਵੀ ਧੰਨਵਾਦ, ਇੰਨੇ ਹਾਰ ਨਾ ਪਾਓ ਕਿ ਮੈਂ ਹਵਾ ਵਿੱਚ ਆਇਆ। ਬਹੁਤ ਬਹੁਤ ਧੰਨਵਾਦ ਤੁਹਾਡਾ। ਉਹ ਉਹ ਮੇਰੇ ਸਾਲਿਆ, ਆ ਕੀ ਹੋ ਗਿਆ? ਸੱਤਿਆਨਾਸ਼, ਪਿੰਡ ਦਾ ਬੇੜਾ ਬਹਿ ਗਿਆ। ਤੈਨੂੰ ਸਰਪੰਚ ਕਿਹਨੇ ਬਣਾਤਾ? ਮੇਰੇ ਸਾਲਿਆ, ਕੀ ਇਹਨਾਂ ਨੂੰ ਘੋਲ ਕੇ ਪਿਆਤਾ ਤੈਂ? ਚਾਹ ਚੂਹ ਚ ਤਾਂ ਨਹੀਂ ਕੁਛ ਪਿਆਤਾ ਕਿ ਹੁਣ ਪਤਾ ਨਹੀਂ ਕੀ ਕਾਲਾ ਜਾਦੂ ਕਰਤਾ ਇਹਨਾਂ ਤੇ। ਵਾ ਬੇੜਾ ਬੈਠਿਆ, ਬਸ ਬੇੜਾ ਬਹਿ ਗਿਆ ਪਿੰਡ ਦਾ, ਹੁਣ ਤਾਂ ਬਸ ਗਿਆ ਪਿੰਡ। ਉਹ ਕਿਉਂ ਜੀਜੂ, ਇਲੈਕਸ਼ਨ ਹੋਈਆਂ ਸੀ, ਵੋਟਾਂ ਪਾਈਆਂ ਨੇ ਆਪਾਂ ਯਾਰ, ਵੋਟਾਂ ਸੱਤਰ ਵੋਟਾਂ ਦੇ ਫਰਕ ਨਾਲ ਜਿੱਤੇ ਆ। ਆ ਚੰਨੀ ਹੁਣੀ ਸਾਰੇ ਖੜੇ ਹੋਏ ਸੀਗੇ। ਹਾਂ, ਤੁਹਾਡੇ ਸਾਲੇ ਨੇ ਬਾਜੀ ਮਾਰ ਲਈ। ਬਸ ਇੱਕ ਪੇਟੀ ਸ਼ਾਮ ਨੂੰ ਇਹਨਾਂ ਨੂੰ ਆਪਾਂ ਬਣਦੀ ਇਹਨਾਂ ਦੀ ਫੀਸ ਦੇ ਦੇਣੀ ਆ ਤੇ ਆਪਾਂ ਹੁਣ ਰਿਚ ਬੰਦੇ ਬਣ ਗਏ। ਆਪਾਂ ਹੁਣ ਗ੍ਰਾਂਟ ਪੂਰੀ ਖਾਇਆ ਕਰਨੀ ਆ। ਤੁਸੀਂ ਦੱਸ ਦਿਓ ਮੇਰੇ ਨਾਲ ਪਾਰਟਨਰਸ਼ਿਪ ਕਰਨੀ ਹੈ ਕਿ ਬਸ ਉਹਨਾਂ ਵਾਂਗੂ ਨਹੀਂ, ਫਿਰ ਤੁਹਾਨੂੰ ਵੀ ਰਲਣਾ ਪਊ। ਉਹ ਬਸ ਮੈਂ ਤਾਂ ਇਹ ਮੰਨ ਲਿਆ ਕਿ ਬੇੜਾ ਬਹਿ ਗਿਆ ਪਿੰਡ ਦਾ, ਬਹਿ ਗਿਆ। ਗ੍ਰਾਂਟਾਂ ਹੀ ਖਾਣੀਆਂ, ਮੈਂ ਕੋਈ ਪਾਰਟਨਰਸ਼ਿਪ ਨਹੀਂ ਕਰਨੀ ਬੜਾ।